ਨੇ ਤਾਹਾਂ ਮਾਰੀਆਂ, ਦੇਹੀ ਨੇ ਤਾਹਾਂ ਮਾਰੀਆਂ, ਦੇਹੀ ਨੇ ਤਾਹਾਂ ਮਾਰੀਆਂ। ਮੇਰੇ ਜਾਨੀ ਚੱਲ ਗਏ, ਦੇਹੀ ਤਾਹਾਂ ਮਾਰੀਆਂ, ਦੇਹੀ ਨੇ ਤਾਹਾਂ ਮਾਰੀਆਂ। ਜਾਨੀ ਚੱਲ ਗਏ, ਮੇਰੇ ਜਾਨੀ ਚੱਲ ਗਏ, ਜਾਨੀ ਚੱਲ ਗਏ, ਅੱਜ ਮੇਰੇ ਜਾਨੀ ਚੱਲ ਗਏ। ਸੱਜਣ ਤੁਰ ਗਏ ਜਿਨ੍ਹਾਂ ਦੇ ਪਾਈ ਰੰਗਲੇ, ਉਹ ਪੀਲੇ ਕਾਲੇ ਰੰਗ ਰੋਣਗੇ। ਸੱਜਣ ਤੁਰ ਗਏ ਜਿਨ੍ਹਾਂ ਦੇ ਪੀਲੇ ਕਾਲੇ ਰੰਗ ਰੋਣਗੇ। ਉਹ ਸੱਜਣ ਤੁਰ ਗਏ ਜਿਨ੍ਹਾਂ ਦੇ ਪਾਈ ਰੰਗਲੇ, ਸੱਜਣ ਤੁਰ ਗਏ ਜਿਨ੍ਹਾਂ ਦੇ ਰੰਗਲੇ, ਇਹਦੇ ਨਾਲ ਇਹ ਜਿਹੜਾ ਪਿਆਰ ਹੁੰਦਾ ਹੈ, ਇਹ ਜਿਨ੍ਹਾਂ ਦਾ ਪ੍ਰੀਤ ਜੁੜਿਆ ਹੁੰਦਾ ਹੈ, ਇਹ ਉਹਨਾਂ ਲਈ ਹੁੰਦਾ। ਵਿਛੋੜਾ ਵੀ ਉਹਨਾਂ ਦਾ ਜਿਨ੍ਹਾਂ ਦੇ ਮਿਲਾਪ ਹੋਏ ਹੋਣ। ਜਿਹੜੇ ਮਿਲੇ ਹੀ ਨਹੀਂ ਉਹਨਾਂ ਨੂੰ ਵਿਛੋੜਾ ਕਾਹਦਾ ਹੈ? ਜਿਹੜੇ ਕਿਸੇ ਨਾਲ ਜੁੜੇ ਹੀ ਨਹੀਂ ਹੋਏ ਉਹਨਾਂ ਨੂੰ ਕਾਹਦਾ ਦੁੱਖ ਹੈ? ਕੋਈ ਸਾਧੂ ਜਦੋਂ ਕਿਸੇ ਨਾਲ ਆਪਣਾ ਪਿਆਰ ਜੁੜਿਆ ਹੁੰਦਾ ਹੈ, ਭਾਵਨਾ ਪ੍ਰੇਮ ਆਪਾਂ ਲਗਨ ਲੱਗੀ ਹੁੰਦੀ ਹੈ, ਉੱਥੇ ਫਿਰ ਮਹਾਰਾਜ ਕਹਿੰਦੇ ਆ ਵੀ ਵਿਛੋੜਾ ਸੁਣੇ ਡੁੱਖ ਫਿਰ ਡਿਠੇ ਮਰਿਓਦ, ਬਾਝ ਪਿਆਰੇ ਆਪਣੇ ਬਿਰਹੀ ਨਾ ਪੀਰੋ। ਸੱਜਣ ਮੈੜੇ ਰੰਗਲੇ ਜਾਏ ਸੁੱਤੇ ਜੀਰਾਣ। ਉਹ ਵੇਲਾ ਕੈਸਾ ਹੋਊਗਾ? ਫਿਰ ਇਹ ਪੰਜੇ ਸਿੱਖ ਜਦੋਂ ਮਹਾਰਾਜ ਦੇ ਕੋਲ ਆਉਂਦੇ ਨੇ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕੋਲੇ ਅੰਮ੍ਰਿਤਸਰ, ਤਾਂ ਉੱਥੇ ਧਾਹਾਂ ਮਾਰ ਕੇ ਸਾਰੀ ਸੰਗਤ ਰੋਈ ਹੈ। ਪਰ ਉੱਥੇ ਬਾਬਾ ਬੁੱਢਾ ਜੀ ਨੇ ਵਚਨ ਕਰਿਆ ਸੀ ਵੀ ਮਹਾਰਾਜ ਕਿਤੇ ਗਏ ਨਹੀਂ, ਆਓ ਸੰਗਤ ਦੇ ਤੁਹਾਨੂੰ ਮਹਾਰਾਜ ਦੇ ਦਰਸ਼ਨ ਕਰਾਈਏ। ਫਿਰ ਕੀਰਤਨ ਕਰਿਆ ਸੀ ਸੰਗਤ ਨੇ ਐ ਖੜ ਕੇ ਢੋਲਕੀਆਂ ਚਿਮਟਿਆਂ ਨਾਲ ਰਹਿਰਾਸ ਦੇ ਵੇਲੇ। ਫਿਰ ਕੀਰਤਨ ਕਰਦਿਆਂ ਕਰਦਿਆਂ ਜਦੋਂ ਮੂੰਹ ਹਨੇਰਾ ਹੋ ਗਿਆ ਤਾਂ ਜਿੱਥੇ ਦਰਸ਼ਨੀ ਡਿਉਢੀ ਹੈ ਨਾ, ਉੱਥੇ ਗੁਰੂ ਅਰਜਨ ਦੇਵ ਮਹਾਰਾਜ ਨੇ ਪ੍ਰਤੱਖ ਦਰਸ਼ਨ ਹੁੰਦੇ ਸਾਰੀ ਸੰਗਤ ਨੇ ਕਿ ਅਸੀਂ ਕਿਤੇ ਗਏ ਨਹੀਂ, ਅਸੀਂ ਇੱਥੇ ਹੀ ਹਾਂ। ਅੱਜ ਵੀ ਜਦੋਂ ਦਰਸ਼ਨੀ ਡਿਉਢੀ ਦੇ ਅੱਗੇ ਧਰਤ ਹੈ, ਧਿਆਨ ਨਾਲ ਦਰਸ਼ਨ ਕਰਿਓ, ਉਹ ਦਰਸ਼ਨੀ ਡਿਉਢੀ ਦੇ ਦਰਸ਼ਨ ਨਹੀਂ, ਉਹ ਗੁਰੂ ਅਰਜਨ ਦੇਵ ਮਹਾਰਾਜ ਦੇ ਪ੍ਰਤੱਖ ਦਰਸ਼ਨ। ਤੇ ਉਹ ਦਰਸ਼ਨੀ ਡਿਉਢੀ ਦੇ ਦਰਸ਼ਨ ਆਪਾਂ ਕਰਦੇ ਹਾਂ ਨਾ ਅੰਮ੍ਰਿਤਸਰ ਸਾਹਿਬ, ਜਦੋਂ ਤੁਰ ਕੇ ਜਾਂਦੇ ਹਾਂ ਪੁਲ ਉੱਪਰ ਦੀ ਹਰਿਮੰਦਰ ਸਾਹਿਬ ਤੱਕ, ਉਹ ਕਦਮ ਨਹੀਂ ਪੱਟ ਕੇ ਜਾਂਦੇ। ਜਿਹੜਾ ਸ਼ਰਧਾ ਦੇ ਨਾਲ ਦਰਸ਼ਨੀ ਡਿਉਢੀ ਤੋਂ ਹਰਿਮੰਦਰ ਸਾਹਿਬ ਦੇ ਦਹਲੀਜ਼ ਤੱਕ, ਦਰਵਾਜ਼ੇ ਤੱਕ ਇੱਕ ਲਗਨ ਨਾਲ ਤੁਰ ਕੇ ਚਲਿਆ ਜਾਊਗਾ, ਮਹਾਰਾਜ ਕਹਿੰਦੇ ਤਾਂ ਚੁਰਾਸੀ ਕੱਟੀ ਗਈ ਮਹਾਰਾਜ। ਜਿਹੜਾ ਫਿਰ ਉੱਥੇ ਜਾ ਕੇ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਦਾ, ਉਹ ਗੁਰੂ ਰਾਮਦਾਸ ਮਹਾਰਾਜ ਦੇ ਦਰਸ਼ਨ ਨੇ, ਉਹ ਗੁਰੂ ਨਾਨਕ ਪਾਤਸ਼ਾਹ ਦੇ ਦਰਸ਼ਨ ਨੇ। ਰਾਮਦਾਸ ਸਰੋਵਰ ਨਹਾਤੇ ਸਭ ਉਤਰੇ ਪਾਪ ਕਮਾਤੇ, ਡਿਠੇ ਸਭੇ ਥਾਮ ਨਹੀਂ ਤੁਧ ਜਿਹਿਆ, ਵਧੋ ਪੁਰਖ ਵਿਧਾਤੇ ਤਾਂ ਤੂੰ ਸੋਹਿਆ। ਬਸਦੀ ਸਗਨ ਅਪਾਰ ਅਨੂਪ ਰਾਮਦਾਸਪੁਰ, ਹਰਿ ਹਾਂ ਨਾਨਕ ਅਸਮਲ ਜਾਹਿ ਨਹਾਈਐ ਰਾਮਦਾਸ ਸਰ। ਉਹ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੀ ਧਰਤੀ, ਗੁਰੂ ਰਾਮਦਾਸ ਮਹਾਰਾਜ ਦੀ ਧਰਤੀ ਹਰਿਮੰਦਰ ਸਾਹਿਬ। ਆਓ ਪਿਆਰ ਦੇ ਨਾਲ ਮਹਾਰਾਜ ਦਾ ਜਿਹੜਾ ਇਹ ਦਿਨ ਸ਼ਹੀਦੀ ਦਿਹਾੜਾ ਪੁਰਬ ਮਹਾਰਾਜ ਦਾ ਲੱਗਿਆ, ਪਾਤਸ਼ਾਹ ਸਾਹਿਬ ਜੀ ਆਪਦੇ ਚਰਨਾਂ 'ਚ ਹਾਜ਼ਰੀ ਲਾ ਲੈਣ। ਅਸੀਂ ਭੁੱਲਣ ਹਾਰਿਆ ਅਲਪਗ ਜੀਵਾ ਹਮ ਸਮਰੱਥ ਹੋ ਸਮਰੱਥ ਹੋ, ਬਖਸ਼ ਲੋ ਮਹਾਰਾਜ, ਆਪਦੇ ਚਰਨਾਂ ਦਾ ਆਸਰਾ ਹੈ, ਭਾਗ ਲਾਇਓ, ਆਪਦੀ ਧਰਤੀ ਹੈ, ਆਪਦੇ ਸਥਾਨ ਨੇ, ਆਪਦੀਆਂ ਸੰਗਤਾਂ ਨੇ। ਇਹੀ ਅਰਦਾਸਾਂ ਕਰਦਿਆਂ ਜਾਣਾ। ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੇ, ਨਾਨਕ ਦਾਸ ਇਹ ਸੁਖ ਮੰਗੈ ਮੁਕੋ ਕਰ ਸੰਤਨ ਕੀ ਧੂਰੇ। ਸਾਨੂੰ ਆਪਦੇ ਸੰਤਾਂ ਦੇ ਚਰਨਾਂ ਦੀ ਧੂੜੀ ਬਖਸ਼ੋ ਮਹਾਰਾਜ। ਆਓ ਪਿਆਰ ਨਾਲ, ਗਰਮੀ ਬੜੀ ਹੈ ਪਰ ਹਵਾ ਵੀ ਬੜੀ ਸੋਹਣੀ ਚੱਲਦੀ ਹੈ। ਇੱਧਰ ਵੀ ਪੱਖਾ ਚੱਲਦਾ ਸੀ, ਉੱਪਰ ਵੀ, ਪਰ ਗਰਮੀ ਨਹੀਂ ਲੱਗੀ। ਦੇਖੋ ਆ ਬੈਠੇ ਆ, ਕਿੰਨੀ ਉਹ ਗਰਮੀ ਹੋਵੇ ਚਾਹੇ, ਜਦੋਂ ਆਪਾਂ ਪਿਆਰ ਨਾਲ ਕਦੇ ਬਹਿ ਜਾਈਏ ਨਾ, ਭਾਵੇਂ ਐ ਤੁਸੀਂ ਉੱਥੇ ਬਹਿ ਜਾਓ ਲੈ ਕੰਧ ਦੇ ਨਾਲ, ਕਿੰਨੀ ਉਹ ਗਰਮੀ ਦਾ ਤੁਹਾਨੂੰ ਗਰਮੀ ਓ ਨਹੀਂ ਲੱਗੂ ਜੇ ਮਹਾਰਾਜ ਨੂੰ ਧਿਆ ਕੇ ਬਹਿ ਜਾਓ। ਐਡੀ ਵੱਡੀ ਸ਼ਕਤੀ ਹੈ ਮਹਾਰਾਜ ਦੀ ਨਾਮ ਦੀ। ਉਹਨਾਂ ਦਾ ਸ- ਸਦਾ ਹੀ ਹਾਜ਼ਰ ਨਾਜ਼ਰ ਪਹਿਰੇ ਨੇ। ਸੋ ਮਹਾਰਾਜ ਕਿਰਪਾ ਰੱਖਣ। ਪੰਚਮੀ ਦਾ ਦਿਹਾੜਾ ਆਪਾਂ ਮਨਾਉਂਦੇ ਆ, ਵੱਧ ਚੜ੍ਹ ਕੇ ਉਪਰਾਲਾ ਕਰਿਆ ਕਰੋ, ਕੋਹਣ ਕਰਿਆ ਕਰੋ। ਪੰਜ ਪੰਜ ਦਸ ਦਸ ਜਾਣੇ ਜੇ ਜੁੜਿਆ ਕਰੀਏ ਨਾ ਤਾਂ ਬਹੁਤ ਵੱਡੀ ਕਿਰਪਾ ਹੋ ਜਾਵੇ। ਥੋੜ੍ਹੀ ਜਿਹੀ ਲਗਨ ਲਾਓ ਆਪਣੀ, ਇਹ ਭਾਗਾਂ ਨਾਲ ਸਮਾਂ ਮਿਲਦਾ, ਕਿੰਨੀ ਕੁ ਜ਼ਿੰਦਗੀ ਹੈ। ਇਸ ਸਵਾਸਾਂ ਨੂੰ ਸਫਲ ਕਰੋ, ਆਪ ਵੀ ਜੁੜੋ ਤੇ ਹੋਰਨਾਂ ਨੂੰ ਵੀ ਸੰਗਤਾਂ ਨੂੰ ਨਾਲ ਜੋੜੋ ਭਾਈ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਆਓ ਹੁਣ ਲੰਗਰ ਭੰਡਾਰਾ ਵਰਤੇਗਾ, ਉਸ ਤੋਂ ਉਪਰੰਤ ਭਾਈ ਸਭ ਸੰਗਤਾਂ ਨੇ ਫਿਰ ਆਪਣੇ ਘਰਾਂ ਨੂੰ ਚੱਲਣਾ। ਇੱਥੇ ਸੇਵਾ ਨਿਭਾਇਆ ਕਰੋ, ਕੋਈ ਗੱਲ ਨਹੀਂ, ਬਾਕੀ ਤਾਂ ਮਹਾਰਾਜ ਨੇ ਕਿਰਪਾ ਕਰੀ ਦੇਣੀ ਹੈ। ਜਿਹੜੀ ਬਖਸ਼ਿਸ਼ ਹੈ ਮਹਾਰਾਜ ਦੀ, ਜਿਵੇਂ ਬਚਨ ਮਹਾਰਾਜ ਕਰਦੇ ਹੈ ਵੀ ਕਿਰਪਾ ਤੋਂ ਬਿਨਾਂ ਨਹੀਂ ਕੁਛ ਮਿਲਦਾ ਕਦੇ ਵੀ। ਜ਼ਿੰਦਗੀ ਜਿਹੜੀ ਆਪਾਂ ਮਨ ਮਰਜ਼ੀਆਂ ਜਿਹੀਆਂ ਕਰੀ ਜਾਂਦੇ ਨੇ। ਮੈਂ ਤਾਂ ਨਾਲ ਵਾਲਿਆਂ ਨੂੰ ਕਹਿਣਾ ਹੁੰਦਾ, ਮੈਂ ਤੁਸੀਂ ਮਨਮੱਤਾਂ ਕਰਦੇ ਹੋ, ਤੁਸੀਂ ਆਪ ਤਾਂ ਜਿਹੜੇ ਪਾਸੇ ਜਾਣਾ ਜਾਣਾ ਹੀ ਹੈ, ਤੇ ਤਾਂ ਹੋਰ ਵੀ ਪਤਾ ਨਹੀਂ ਕਿੰਨੇ ਨੂੰ ਲੈ ਜਾਣਾ ਕਿਹੜੇ ਪਾਸੇ। ਵੱਡੇ ਮਹਾਰਾਜ ਆਪਣੇ ਕਹਿੰਦੇ ਹੁੰਦੇ ਸੀ, ਇਹ ਮਨਮਤੀਏ ਬੰਦੇ ਨਰਕਾਂ ਦੇ ਦਰਵਾਜ਼ੇ ਹੁੰਦੇ ਨੇ, ਇਹ ਤਾਂ ਅਠਾਰਾਂ ਨਰਕਾਂ 'ਚ ਰਹਿੰਦੇ ਨੇ ਹਰ ਵੇਲੇ ਮਨਮਤੀ। ਜਿਹੜਾ ਮਨ ਦੀ ਮੱਤ ਵਰਤਦਾ ਨਾ, ਮੇਰਾ ਜੀ ਕਰੂਗਾ ਮੈਂ ਉਦੋਂ ਆ ਜਾਊ, ਮੇਰਾ ਨਹੀਂ ਜੀ ਕਰੂਗਾ ਮੈਂ, ਇਹਨਾਂ ਦੇ ਪੱਲੇ ਕੁਝ ਨਹੀਂ ਹੁੰਦਾ। ਗੁਰੂ ਕੀ ਮੱਤ ਲੈ ਆਣੇ, ਕਾਹਨੂੰ ਮਨ ਮੱਤਾਂ ਕਰਦਾ, ਗੁਰੂ ਦੀ ਮੱਤ ਨੂੰ ਧਾਰਨ ਕਰ ਲੈ। ਗੁਰੂ ਦੀ ਮੱਤ ਦੇ ਵਿੱਚ ਜੇ ਚੱਲੇਗਾ ਤਾਂ ਤੇਰਾ ਵੀ ਤੇਰੇ ਪਰਿਵਾਰ ਦਾ ਵੀ ਸਭ ਦਾ ਭਲਾ ਹੋ ਜਾਊਗਾ। ਆ ਨਹੀਂ ਤਾਂ ਕੀ ਆ, ਪੱਲੇ ਆਪਣੇ ਆਪ ਦੇਖਦੇ ਆ ਕੀ ਚੱਲਦਾ। ਪਰ ਜਿਹੜੇ ਪਾਸੇ ਨੂੰ ਆਪਾਂ ਚੱਲੇ ਹੋਏ ਆ ਨਾ, ਆਪਣਾ ਇਹ ਰਸਤਾ ਕੋਈ ਬਹੁਤਾ ਚੰਗਾ ਨਹੀਂ। ਆ ਮਹਾਂਪੁਰਖਾਂ ਦੇ ਸਾਧੂਆਂ ਦੇ ਜਾਈਦਾ ਤਾਂ ਉਹਨਾਂ ਦੇ ਏਡੇ ਵੱਡੇ ਵੱਡੇ ਇਕੱਠ ਦੇਖ ਕੇ, ਐਡੇ ਵੱਡੇ ਵੱਡੇ ਸਮਾਗਮ ਦੇਖ ਕੇ ਮਨ ਖੁਸ਼ ਹੋ ਜਾਂਦਾ ਵੀ ਕਿੰਨੀ ਭਾਵਨਾ ਰੱਖਦੇ ਨੇ ਉਹਨਾਂ ਦੇ ਨਾਲ ਦੇ। ਤੇ ਆ ਤੁਸੀਂ ਕੀ ਕਰਦੇ ਹੋ? ਚਾਰ ਪੰਜ ਕੁ ਨੇ ਬਸ ਐਂ ਫਿਰੀ ਜਾਂਦੇ ਨੇ, ਐਂ ਇਹਨਾਂ ਨੇ ਜ਼ਿੰਦਗੀ ਆਪਦੀ ਕੱਢ ਦੇਣੀ ਹੈ। ਨਾ ਇਹਨਾਂ ਦੇ ਪੱਲੇ ਕੁਝ ਰਹਿਣਾ, ਨਾ ਕਿਸੇ ਦੇ ਪੱਲੇ ਕੁਝ ਪੈਣ ਦੇਣਾ। ਪਰ ਬਿਹਤਰ ਹੈ ਵੀ ਸਾਧੂ ਕੋ ਮਿਲਣੇ ਜਾਈਐ, ਸਾਥ ਨਾ ਦੀਜੈ ਕੋਏ, ਪਾਛੈ ਪਾਉ ਨਾ ਦੀਜੈ ਆਗੈ ਹੋਏ ਸੋਏ। ਆ ਸਾਥ ਛੱਡ ਦੋ, ਛੱਡ ਦੋ ਇਹਨਾਂ ਸੰਗੀਆਂ ਸਾਥੀਆਂ ਦੇ ਖਹਿੜੇ, ਕੱਲੇ ਤੁਰ ਪੋ ਹੋ ਕੇ। ਵੀ ਜੇ ਸਾਧੂਆਂ ਦੇ ਨਾਲ ਚੱਲਣਾ ਤਾਂ ਬੰਦਿਆ ਅੱਗੇ ਹੀ ਕਦਮ ਵੱਢੀਂ, ਕਦੇ ਮਗਰ ਨੂੰ ਨਾ ਝਾਕੀ, ਅੱਗੇ ਨੂੰ ਤੁਰਦਾ ਜਾ। ਤੁਸੀਂ ਆਪ ਤਾਂ ਜਿਵੇਂ ਕਹਿੰਦੇ ਹੁੰਦੇ ਨੇ, ਕਿਉਂਕਿ ਕਰਨਾ ਕਰਾਉਣਾ ਤਾਂ ਕੁਛ ਨਹੀਂ, ਮੈਂ ਪਹਿਲਾਂ ਵੀ ਕਿਹਾ ਵੀ ਜਿਨ੍ਹਾਂ ਦੇ ਅੰਦਰ ਕੋਈ ਹੈ ਆਉਣਾ, ਦੇਖੋ ਕਿੱਡੀਆਂ ਕਿੱਡੀਆਂ ਸਰਕਾਰਾਂ ਬਣੀਆਂ, ਉਹ ਵੀ ਬੰਦੇ ਹੀ ਨੇ, ਕਿੱਡੇ ਕਿੱਡੇ ਮਰਤਬੇ ਮਿਲਦੇ ਉਹਨਾਂ ਨੂੰ, ਉਹ ਵੀ ਬੰਦੇ ਹੀ ਨੇ ਜਿਹੜੇ ਵੋਟਾਂ ਪਾ ਕੇ ਕੋਈ ਗ੍ਰਹਿ ਮੰਤਰੀ ਬਣ ਗਿਆ, ਕੋਈ ਰੇਲ ਮੰਤਰੀ ਬਣ ਗਿਆ, ਕੋਈ ਜਹਾਜ਼ਾਂ ਦਾ ਮੰਤਰੀ ਬਣ, ਉਹ ਵੀ ਬੰਦੇ ਹੀ ਨੇ। ਪਰ ਤੁਸੀਂ ਵੀ ਬੰਦੇ ਹੀ ਹੋ। ਉਹ ਤਾਂ ਨਹੀਂ ਕਹਿੰਦੇ ਇੱਕ ਦੂਜੇ ਨੂੰ ਮੈਨੂੰ ਕੰਮ ਆ ਕੋਈ, ਮੈਂ ਕੰਮ ਕਿਵੇਂ ਛੱਡਾਂ। ਆ ਕੱਲ੍ਹ ਕੋਈ ਬੰਦਾ ਬੋਲਦਾ, ਕਹਿੰਦਾ ਵੀ ਦੇਖੋ ਦੋ ਚੀਜ਼ਾਂ ਨੇ, ਜੇ ਕਿਸੇ ਬੰਦੇ ਨੂੰ ਕਹਿ ਦੋ ਵੀ ਤੈਨੂੰ ਜੌਬ ਚਾਹੀਦੀ ਹੈ, ਕੰਮ ਚਾਹੀਦਾ, ਕਿ ਤੂੰ ਮੇਰੇ ਨਾਲ ਚੱਲੇਗਾ ਵੀ ਆਪਾਂ ਕੋਈ ਵਪਾਰ ਕਰੀਏ, ਕਹਿੰਦੇ ਲੈ ਵੀ ਨੜਿਨਵੇਂ ਪਰਸੈਂਟ ਬੰਦੇ ਕਹਿਣਗੇ ਸਾਨੂੰ ਕੰਮ ਚਾਹੀਦਾ, ਸਾਨੂੰ ਨੌਕਰੀ ਚਾਹੀਦੀ ਹੈ, ਸਾਨੂੰ ਗੁਲਾਮੀ ਚਾਹੀਦੀ ਹੈ, ਸਾਨੂੰ ਦਿਹਾੜੀ ਚਾਹੀਦੀ ਹੈ। ਕਹਿੰਦੇ ਸਾਰੀ ਉਮਰ ਐਂ ਮਰ ਕੇ ਦਿਹਾੜੀਆਂ ਕਰ, ਪੱਲੇ ਕੁਛ ਨਹੀਂ ਪੈਣਾ। ਨੌਕਰੀ ਕਰਨੀ ਹੈ ਜੀ ਅਸੀਂ ਤਾਂ, ਅਸੀਂ ਤਾਂ ਆਪਣਾ ਕੰਮ ਕਰਨਾ ਰੋਜ਼ ਦਾ। ਪਰ ਜਿਹੜੇ ਬੰਦੇ ਕਹਿੰਦੇ ਵੀ ਸਾਨੂੰ ਕੰਮ ਨਹੀਂ ਚਾਹੀਦਾ, ਸਾਨੂੰ ਤੁਹਾਡੀ ਆਗਿਆ ਚਾਹੀਦੀ ਹੈ, ਆਪਾਂ ਕੋਈ ਵਪਾਰਕ ਢਾਂਚਾ ਬੰਨਣਾ, ਉਹ ਕਹਿੰਦੇ ਚਾਰ ਦਿਨਾਂ ਵਿੱਚ ਹੀ, ਦੋ ਦਿਨਾਂ 'ਚ ਹੀ ਇੰਨਾ ਕਮਾ ਲੈ ਜਿਹੜਾ ਸਾਰੀ ਜ਼ਿੰਦਗੀ 'ਚ ਨਹੀਂ ਬੰਦਾ ਕਮਾ ਸਕਦਾ। ਪਰ ਅੱਜ ਆਪਾਂ ਗਰੀਬ ਕਿਉਂ ਆ? ਆਪਣੇ ਕੋਲ ਪੈਸਾ ਕਿਉਂ ਨਹੀਂ ਹੈ? ਕਿਉਂਕਿ ਆਪਾਂ ਪੈਸੇ ਦੇ ਪਿੱਛੇ ਭੱਜਦੇ ਹਾਂ। ਬਸ ਆਹੀ ਪੰਜ ਸੱਤ ਸੌ ਚਾਹੀਦਾ, ਹਜ਼ਾਰ ਚਾਹੀਦਾ। ਪਰ ਮਹਾਰਾਜ ਰਾੜਾ ਸਾਹਿਬ ਵਾਲੇ ਕਹਿੰਦੇ ਹੁੰਦੇ, ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਕਹਿੰਦੇ ਲੱਕੜਹਾਰਾ ਹੁੰਦਾ ਇੱਕ, ਉਹ ਲੱਕੜਾਂ ਇਕੱਠੀਆਂ ਕਰਦਾ ਤੇ ਉਹਦੇ ਕੋਲੇ ਬਣਾ ਲੈਂਦਾ ਤੇ ਦੋ ਟਕੇ ਕਮਾਉਂਦਾ, ਘਰਦਿਆਂ ਨੂੰ ਰੋਟੀ ਖਿਲਾਉਂਦਾ, ਚਲੋ ਜੀ ਹੋ। ਕਹਿੰਦੇ ਦੂਜੇ ਪਾਸੇ ਜੌਹਰੀ ਹੈ ਜਿਹੜਾ ਰਾਮ ਨਾਲ ਦੀ ਕੁਰਸੀ ਤੇ ਬੈਠਾ, ਉਹਨੂੰ ਪਤਾ ਜੇ ਇੱਕ ਦਿਨ ਹੀ ਕਦੇ ਸੌਦਾ ਹੋ ਗਿਆ ਤਾਂ ਇੰਨੇ ਪੈਸੇ ਇੱਕ ਦਿਨ 'ਚ ਹੀ ਕਮਾ ਲੂੰਗਾ ਜਿਹੜਾ ਇਹ ਲੱਕੜਹਾਰੇ ਤੋਂ ਸਾਰੀ ਜ਼ਿੰਦਗੀ 'ਚ ਨਹੀਂ ਕਮਾਈ। ਮਹਾਰਾਜ ਕਹਿੰਦੇ ਲੱਕੜਹਾਰੇ ਨਾ ਬਣੋ, ਜੌਹਰੀ ਬਣੋ, ਜੌਹਰੀ ਬਣੋ। ਜੌਹਰੀ ਦਾ ਮਤਲਬ ਹੈ ਵੀ ਮਹਾਂਪੁਰਖਾਂ ਨੇ ਦੇਖਿਆ ਕੋਈ ਪਿਓ ਐਡੇ ਐਡੇ ਸੰਤ ਨੇ, ਆ ਹੁਣ ਮੈਂ ਇਹਨਾਂ ਨੂੰ ਕਹਿ ਦੇਣਾ ਵੀ ਆ ਜਿੰਨੇ ਵੀ ਮੈਨੂੰ ਮਿਲਦੇ, ਹਾਂ ਵੀ ਤੂੰ ਕਿੱਥੇ, ਮੈਂ ਤਾਂ ਜੀ ਕੰਮ ਤੇ ਆਪਦੇ, ਅੱਛਾ ਅੱਜ ਤਾਂ ਮੈਂ ਦਿਹਾੜੀ ਤੇ ਆ, ਅੱਛਾ ਅੱਜ ਤਾਂ ਮੈਂ ਆਪਣੀ ਨੌਕਰੀ ਤੇ ਆ, ਵਧੀਆ ਗੱਲ ਹੈ। ਪਰ ਬੜੇ ਬੜੇ ਸੰਤਾਂ ਦੀ ਸੇਵਾ ਕਰਨ ਵਾਲੇ ਨਾ, ਉਹ ਇੰਨੇ ਪੜ੍ਹੇ ਲਿਖੇ ਸੀ, ਜੇ ਉਹ ਨੌਕਰੀ ਕਰਨਾ ਚਾਹੁੰਦਾ ਕਰੋੜਾਂ ਰੁਪਈਆ ਕਮਾ ਲੈਂਦਾ, ਪਰ ਨਹੀਂ ਕਮਾਇਆ ਉਹਨਾਂ ਉਹਨਾਂ ਨੇ ਸੰਤਾਂ ਦੇ ਬਚਨ ਕਮਾਏ ਨੇ।
ਵੀ ਆਪ ਉਹ ਫਿਰ, ਫਿਰ ਤਾਂ ਦੁਨੀਆ ਹੀ ਖਤਮ ਹੋ ਜਾਵੇ ਜੇ ਆਏ ਸਾਰੀ ਹੈ ਜੇ ਉਹਨਾਂ ਕੋਈ ਤਾਂ ਹੁੰਦਾ ਹੈ। ਇੱਕ ਸਵਾਮੀ ਭਗਵਤੀ ਹੈ ਰਿਸ਼ੀਕੇਸ਼, ਕਦੇ ਉੱਥੇ ਪਰਮਾਰਥ ਤੇ ਜਾਇਓ, ਤੁਹਾਨੂੰ ਕਦੇ ਸੰਗਤ ਨੂੰ ਲੈ ਕੇ ਚੱਲਾਂਗੇ, ਉੱਥੇ ਜਾ ਕੇ ਨਾ ਆਰਤੀ ਹੁੰਦੀ ਹੈ ਇਸ ਵੇਲੇ ਸ਼ਾਮ ਨੂੰ। ਉਹ ਜਿਹੜੀ ਸਵਾਮੀ ਭਗਵਤੀ ਆ, ਉਹ ਅੰਗਰੇਜ਼ ਜਿਹੜੇ ਲੋਕ ਨੇ, ਅੰਗਰੇਜ਼ਨ ਮੇਮ ਸੀ ਉਹ, ਉਹ ਅਰਥ ਸ਼ਾਸਤਰੀ ਸੀ ਅਮਰੀਕਾ 'ਚ, ਜਿਹੜੇ ਚੰਦਰਮਾ ਤੇ ਜਾਂਦੇ ਨੇ, ਉਹ ਆਪਦੀ ਨੌਕਰੀ ਨੂੰ ਠੋਕਰ ਮਾਰੇ ਪਰ ਸੰਤਾਂ ਦੇ ਚਰਨਾਂ 'ਚ ਆ ਕੇ। ਉਹ ਕਹਿੰਦੀ ਤੁਸੀਂ ਕਿੰਨੀ ਨੌਕਰੀ ਸਮਝਦੇ ਹੋ? ਕਹਿੰਦੀ ਇੰਡੀਆ ਦਾ ਦੋ ਢਾਈ ਕਰੋੜ ਰੁਪਈਆ ਮੇਰੀ ਮਹੀਨੇ ਦੀ ਇਨਕਮ ਸੀ, ਪਰ ਮੈਂ ਉਹਨੂੰ ਛੱਡਿਆ ਹੀ। ਉਹ ਪੜ੍ਹੇ ਲਿਖਿਓ, ਮੇਰੀ ਪੀ ਐਚ ਡੀ ਕਰੀ ਸੀ, ਮੈਂ ਉਹਨੂੰ ਵੀ ਛੱਡਿਆ ਹੀ। ਆ ਅਮਰੀਕਾ ਪਿੱਛੇ ਤੁਸੀਂ ਕੈਨੇਡਾ ਪਿੱਛੇ ਭੱਜੇ ਫਿਰਦੇ ਹੋ, ਮੈਂ ਅਮਰੀਕਾ ਵਰਗਾ ਮੁਲਕ ਛੱਡਿਆ ਹੀ। ਤੁਸੀਂ ਬੜੇ ਅਮੀਰ ਘਰਾਣਿਆਂ ਦੀ ਗੱਲ ਕਰਦੇ ਹੋ, ਮੇਰੇ ਅਮੀਰ ਘਰਾਣੇ ਨਿਊਯਾਰਕ ਦੇਖ ਲਿਓ ਜਾ ਕੇ ਵੀ ਜਿਨ੍ਹਾਂ ਦੇ ਘਰ ਮੈਂ ਜਨਮ ਲਿਆ ਉਹ ਕਿੱਡੇ ਕੁ ਅਮੀਰ ਨੇ। ਪਰ ਜੇ ਚਾਰ ਚੀਜ਼ਾਂ ਮੈਂ ਨਾ ਛੱਡਦੀ ਤਾਂ ਫਿਰ ਮੈਨੂੰ ਆ ਜ਼ਿੰਦਗੀ ਦਾ ਰਸ ਕਿੱਥੋਂ ਮਿਲਦਾ, ਜਿਹੜਾ ਸੰਤਾਂ ਦੀ ਸੰਗਤ ਤੋਂ ਮਿਲਦਾ। ਆ ਮੁਕਤੀ ਕਿੱਥੋਂ ਮਿਲਦੀ ਹੈ, ਮੋਕਸ਼ ਕਿੱਥੋਂ ਮਿਲਦੀ ਹੈ? ਇਹ ਹੈ, ਪੈਸਾ ਹੀ ਸਭ ਕੁਛ ਨਹੀਂ ਹੁੰਦਾ ਜ਼ਿੰਦਗੀ ਦਾ। ਇਹ ਮਾਇਆ ਤਾਂ ਹੱਥਾਂ ਦੀ ਮੈਲ ਆ, ਜਦੋਂ ਮਰਜ਼ੀ ਕਮਾ ਲਓ। ਗੱਲ ਹੈ ਵੀ ਬਾਜਣਾ ਤੇ ਪਹਿਰਾ ਦੇਣਾ, ਸਤਿਗੁਰਾਂ ਦੇ ਚਰਨਾਂ ਨਾਲ ਜੁੜ ਜਾਓ, ਮਹਾਰਾਜ ਪਤਾ ਨਹੀਂ ਕਿੰਨਾ ਕੁਛ ਦੇ ਦਿੰਦੇ ਨੇ। ਜੇ ਨਹੀਂ ਕੁਛ ਮਿਲਣਾ ਤਾਂ ਕਿਤੋਂ ਵੀ ਨਹੀਂ ਮਿਲਣਾ, ਜੇ ਕੁਛ ਮਿਲਣਾ ਤਾਂ ਇੱਥੋਂ ਹੀ ਮਿਲਣਾ। ਬੋਲਿਆ ਰੱਬ ਦਾ ਕੀ ਪਾਉਣਾ, ਇੱਥੋਂ ਪੱਟਣਾ ਇੱਥੇ ਹੀ ਲਾਉਣਾ ਬਸ। ਜੇ ਕੁਛ ਮਿਲਣਾ ਤਾਂ ਇੱਥੋਂ ਵੀ ਮਿਲਣਾ, ਜੇ ਕੁਛ ਨਹੀਂ ਮਿਲਣਾ ਤਾਂ ਕਿਤੋਂ ਵੀ ਨਹੀਂ ਮਿਲਣਾ। ਹੰਭ ਲੈ। ਆਪਾਂ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜੇ ਦੇ ਵਚਨ ਕਰੇ ਨੇ, ਪਰ ਵਚਨ ਮਹਾਰਾਜ ਦੇ ਕਿਹੜੇ ਨੇ? ਮਹਾਰਾਜ ਕਹਿੰਦਾ ਥਿਰ ਘਰ ਬੈਸੋ ਹਰ ਜਨ ਪਿਆਰੇ। ਆਹ ਵਚਨ ਹੀ ਕਮਾ ਲਈਏ, ਬਾਕੀ ਦੀਆਂ ਗੱਲਾਂ ਤਾਂ ਬਾਅਦ ਚ ਕਰਿਓ। ਪਹਿਲਾਂ ਬਹਿ ਤਾਂ ਜਾਓ ਇੱਕ ਜਗ੍ਹਾ ਤੇ, ਤੁਹਾਡੇ ਸਥਿਰਤਾ ਤਾਂ ਆਵੇ, ਟਿਕਾਓ ਤਾਂ ਆਵੇ, ਫਿਰ ਬਾਕੀ ਦੇ ਵਚਨ ਮਹਾਰਾਜ ਕਹਿੰਦੇ ਉਹ ਤਾਂ ਫਿਰ ਸਾਰਾ ਕੁਝ ਹੀ ਮਿਲ ਜੂਗਾ। ਮਹਾਰਾਜ ਕਹਿੰਦੇ ਬਾਦਸ਼ਾਹ ਸਾਹ ਸਭ ਵਸ ਕਰ ਦੀਨਾ। ਤੇ ਉਹ ਕਿੰਨੇ ਵਚਨ ਨੇ ਮਹਾਰਾਜ ਵੀ ਸਾਰੇ ਬਾਦਸ਼ਾਹ ਲੋਕ ਤੇਰੇ ਬਣ ਜਾਣਗੇ, ਪਰ ਜੇ ਤੂੰ ਥਿਰ ਘਰ ਬਹਿ ਜਾਵੇਂ, ਤੂੰ ਟਿਕ ਕੇ ਬਹਿ ਜਾਵੇਂ, ਕਿਸੇ ਦਾ ਬਣ ਕੇ ਬਹਿ ਜਾਵੇਂ। ਇਹ ਵਚਨ ਹੈ ਮਹਾਰਾਜ ਦਾ, ਥਿਰ ਘਰ ਬੈਸੋ ਹਰ ਜਨ ਪਿਆਰੇ। ਤਾਂ ਫਿਰ ਅੱਗੇ ਕਹਿੰਦੇ ਆ, ਸਤਿਗੁਰ ਤੁਮਰੇ ਕਾਜ ਸਵਾਰੇ। ਫਿਰ ਤੈਨੂੰ ਕੰਮ ਨਹੀਂ ਕਰਨੇ ਪੈਣੇ, ਤੇਰੇ ਕੰਮ ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਕਰਨ।
ਤੇਰੇ ਕੰਮ ਉਹ ਅਕਾਲ ਪੁਰਖ ਵਾਹਿਗੁਰੂ ਆਪ ਕਰੂਗਾ। ਪਰ ਬੰਦਾ ਕਹਿੰਦਾ ਲੈ ਐ ਵੀ ਹੋ ਸਕਦਾ, ਇਹ ਮੰਨਦਾ ਹੀ ਨਹੀਂ, ਲੈ ਗੱਲ ਹੀ ਨਹੀਂ ਮੰਨਦਾ। ਇਹ ਹੈ ਮਹਾਰਾਜ ਦੇ ਕਿਰਪਾ ਹੈ, ਰਹਿਮਤਾਂ ਨੇ। ਆਓ ਮਹਾਰਾਜ ਦੇ ਜੇ ਬਚਨਾਂ ਦੇ ਉੱਤੇ ਪਹਿਰਾ ਦੇ ਕੇ ਮੈਂ ਕਹਿਣਾ, ਜੇ ਆਪਾਂ ਪੰਜ ਜਾਣੇ ਵੀ ਇੱਕ ਮਤ ਲਈਏ ਨਾ ਵੀ ਪੰਜ ਜਾਣਿਆਂ ਨੇ ਇੱਕ ਮੁੱਠ ਹੋ ਕੇ ਚੱਲਣਾ, ਪੰਜ ਜਾਣਿਆਂ ਨੇ ਇੱਕ ਬਚਨ ਕਮਾਉਣਾ, ਪੰਜ ਜਾਣਿਆਂ ਨੇ ਇੱਕ ਰਸਤੇ ਤੇ ਚੱਲਣਾ, ਫਿਰ ਪੰਜ ਸੌ ਕੀ ਪੰਜ ਲੱਖ ਕੀ, ਮੈਂ ਕਹਿੰਦਾ ਸਾਰੀ ਦੁਨੀਆ ਨੂੰ ਜਿੱਤ ਲੈਂਦੇ ਨੇ। ਕਿਉਂਕਿ ਮਹਾਰਾਜ ਨੇ ਵੀ ਕਹਿ ਤਾ ਨਾ, ਪੰਜ ਪ੍ਰਵਾਨ ਪੰਜ ਪ੍ਰਧਾਨ ਪੰਚੇ ਪਾਵੈ ਦਰਗਹਿ ਮਾਨ, ਪੰਚਾਂ ਕਾ ਗੁਰ ਏਕ ਧਿਆਨ। ਬਣ ਚੱਲੀਏ ਮਹਾਰਾਜ ਦੇ, ਖੜੀਏ, ਐਵੇਂ ਨਾ ਭੱਜੇ ਫਿਰੀ ਚੱਲੀਏ, ਮੁੜ ਮੁੜ ਕੇ ਇੱਥੋਂ ਭੱਜੋ ਨਾ ਆਪਦੇ ਘਰ ਨੂੰ, ਆਪਦੇ ਘਰ ਤੋਂ ਭੱਜੋ ਮਹਾਰਾਜ ਵਾਲੇ ਪਾਸੇ ਨੂੰ, ਕਿ ਸਤਿਗੁਰਾ ਸਾਨੂੰ ਖਿੱਚ ਲਾ ਆਪਦੇ ਪਾਸੇ, ਸਾਨੂੰ ਬਣਾ ਲਾ ਆਪਦੇ। ਅਸੀਂ ਮੁੜ ਮੁੜ ਕੇ ਸਾਨੂੰ ਕੋਈ ਇੱਥੇ ਧੱਕੇ ਮਾਰੇ ਤਾਂ ਵੀ ਨਾ ਅਸੀਂ ਇੱਥੋਂ ਭੱਜੀਏ। ਇਹ ਹੁੰਦੀ ਆ ਸ਼ਰਧਾ, ਇਹਨੂੰ ਕਹਿੰਦੇ ਨੇ ਭਾਵਨਾ, ਇਹਨੂੰ ਕਹਿੰਦੇ ਨੇ ਪਿਆਰ, ਇਹਨੂੰ ਕਹਿੰਦੇ ਨੇ ਲਗਨ ਮਹਾਰਾਜ ਨਾਲ ਜੁੜਨਾ। ਸੋ ਮਹਾਰਾਜ ਦਾ ਜਿਹੜਾ ਦਿਨ ਹੈ, ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਆਓ ਜੁੜੀਏ, ਮਹਾਰਾਜ ਦੇ ਦਰ ਘਰ ਨਾਲ ਜੁੜ ਕੇ ਫੇਰ ਹੀ ਗੱਲ ਬਣਦੀ ਹੈ। ਤੇ ਆ ਮਾੜੇ ਲੋਕ ਤਾਂ ਬਥੇਰੇ ਆਉਂਦੇ ਨੇ, ਆ ਬਥੇਰੇ ਆ ਕੇ ਤੇ ਬਥੇਰਾ ਗੰਦ ਪਾ ਗਏ। ਕਿੰਨਿਆਂ ਦਾ ਕੀ ਕੁਛ ਕਰਿਆ ਸੀਗਾ। ਇੱਕ ਬੰਦੇ ਨੂੰ ਗੱਡੀ ਦਿੱਤੀ ਸੀ ਅਸੀਂ, ਉਹ ਸਾਡੀ ਗਲ ਪੈ ਗਿਆ। ਦੂਜੇ ਦਾ ਅਸੀਂ ਕੋਈ ਛੁਟਕਾਰਾ ਕਰਾਇਆ ਸੀ ਕਿਤੋਂ, ਉਹ ਸਾਡੇ ਗਲ ਪੈ ਗਿਆ। ਤੀਜੇ ਦਾ ਅਸੀਂ ਗੱਲ ਹੈ ਤੂੰ ਕਿਤੇ ਤੇਰਾ ਵਿਆਹ ਨਹੀਂ ਹੁੰਦਾ, ਤੇਰਾ ਘਰ ਹੀ ਵਸਾ ਦਿੰਦੇ, ਉਹ ਵੀ ਸਾਡੇ ਗਲ ਪੈ ਗਿਆ। ਚੌਥਾ, ਪੰਜਵਾਂ, ਛੇਵਾਂ, ਦਸਵਾਂ, ਬਾਰ੍ਹਵਾਂ, ਪੰਦਰਵਾਂ, ਵੀਹਵਾਂ, ਮੈਂ ਕਹਿੰਦਾ ਜਿਹਦਾ ਜਿਹਦਾ ਮੈਂ ਭਲਾ ਕਰਿਆ ਉਹੀ ਬੰਦਾ ਲੱਗ ਗਿਆ, ਸਾਡੀ ਜੜ੍ਹਾਂ 'ਚ ਬਹਿ ਗਏ। ਇੰਨੇ ਹਰਾਮੀ ਨੇ ਲੋਕ ਦੁਸ਼ਟ ਨੇ। ਆ ਹੁਣ ਇੱਕ ਦਾ ਅਸੀਂ ਭਲਾ ਕਰਿਆ ਸੀਗਾ, ਆ ਸਾਡੀ ਗਲ ਪੈ ਗਿਆ, ਪਤਾ ਨਹੀਂ ਕਿੰਨੀਆਂ ਹਜੇ ਉਹਨੇ ਕਰਨੀਆਂ ਸੀਗੀਆਂ ਚਲਾਕੀਆਂ ਠੱਗੀਆਂ। ਪਰ ਸ਼ੁਕਰ ਹੈ, ਕਹਿੰਦੇ ਨੇ ਬੇਕਦਰੇ ਲੋਕਾਂ ਦੇ ਨਾਲੋਂ ਖਹਿੜਾ ਛੇਤੀ ਛੁੱਟ ਜਾਵੇ ਤਾਂ ਚੰਗਾ ਹੁੰਦਾ, ਨਹੀਂ ਤਾਂ ਡੁੱਬ ਜਾਂਦੇ। ਹੁਣ ਕਈਆਂ ਨੂੰ ਤਾਂ ਐ ਹੋਊਗਾ ਮੇਰੇ ਨਾਲ ਵੀ ਅਸੀਂ ਬੰਦੇ ਖਰਾਬ ਕਰਦੇ ਆ, ਬਾਬਿਆਂ ਦਾ ਕੀ ਬਣੂ। ਮੈਂ ਕਹਿੰਦਾ ਤੁਸੀਂ ਸ਼ੁਕਰ ਹੈ ਇਹੋ ਜਿਹਿਆਂ ਨੂੰ ਖਰਾਬ ਕਰੋ, ਪੱਟੋ ਇਹੋ ਜਿਹਿਆਂ ਨੂੰ, ਡੁੱਬੋ ਨਾਲੇ ਆਪ ਡੁੱਬੋ। ਅਸੀਂ ਤਾਂ ਬ- ਸਾਡਾ ਬਚਾਅ ਹੀ ਕਰਦੇ ਹੋ ਤੁਸੀਂ। ਆ ਸਾਡੇ ਕਈ ਆ ਸਰੀਕੇ ਬਾਜ਼ੀਆਂ ਨੇ ਘਰਾਂ ਦੇ ਵਿੱਚ ਹੀ ਆ ਪਿੰਡਾਂ 'ਚ, ਇਹਨਾਂ ਨੇ ਸਾਰੀ ਉਮਰ ਖਹਿੰਦਿਆਂ ਨੇ ਲਾਤੀ, ਬੁੜੇ ਹੋ ਗਏ, ਮਰ ਜਾਣਗੇ ਪਰ ਖਹਿਣੋਂ ਨਹੀਂ ਹਟਣਗੇ। ਲੈ ਮੈਨੂੰ ਦੱਸੋ ਤੁਸੀਂ, ਤੁਹਾਨੂੰ ਕੋਈ ਪ੍ਰੋਬਲਮ ਹੈ? ਦੱਸੋ ਮੈਨੂੰ, ਕੋਈ ਇੱਕ ਬੰਦਾ ਵੀ ਕਹਿ ਦੇਵੇ ਵੀ ਬਾਬਾ ਜੀ ਤੁਹਾਡੇ ਕਰਕੇ ਸਾਨੂੰ ਆਹ ਵਿਘਨ ਪੈ ਰਿਹਾ, ਜੇ ਮੁੜ ਕੇ ਅਸੀਂ ਉੱਧਰ ਨੂੰ ਚਲੇ ਜਾਈਏ। ਪਰ ਤੁਸੀਂ ਕੀ ਕਰਦੇ ਫਿਰਦੇ ਹੋ? ਇਹਨਾਂ ਨੂੰ ਪੁੱਛੇ ਕੋਈ ਕੀ ਕਰਦੇ ਹੋ ਤੁਸੀਂ, ਕਿਹਦੇ ਨਾਲ ਖਹਿੰਦੇ ਹੋ?
ਮੈਂ ਆ ਚਾਹੇ ਤੁਸੀਂ ਆ ਚਾਹੇ ਕੋਈ ਹੋਰ ਹੈ, ਜਿਹੜਾ ਬੰਦਾ ਕਿਸੇ ਨਾਲ ਖੜਦਾ ਉਹ ਕਿਸੇ ਦਾ ਕੱਖ ਨਹੀਂ ਵਿਗਾੜ ਸਕਦਾ, ਉਹਨੇ ਆਪਦਾ ਹੀ ਵਿਨਾਸ਼ ਕਰਾਉਣਾ ਇੱਕ ਦਿਨ, ਉਹਨੇ ਖੁਦ ਨੂੰ ਹੀ ਅੱਗ ਲਾਉਣੀ ਹੈ, ਮੱਚ ਜਾਣਾ ਉਹਨੇ ਜਿਉਂਦੇ ਨੇ, ਤੇ ਜਲ ਜਾਣਗੇ ਜਿਉਂਦੇ ਹੀ ਜਿਹੜੇ ਸੰਤਾਂ ਦੇ ਨਿੰਦਕ ਜਿਹੜੇ। ਆਓ ਮਹਾਰਾਜ ਦੇ ਦਰ ਘਰ ਨਾਲ ਜੁੜੀਏ। ਮੈਂ ਕੌਣ ਆ? ਮੈਂ ਤਾਂ ਆਪ ਤੁਹਾਡੇ ਵਾਂਗੂ ਹੀ ਤਾਂ ਆਪ ਮਹਾਰਾਜ ਦੇ ਦਰ ਘਰ ਨਾਲ ਜੁੜੇ ਹੋਇਆ। ਜੁੜ ਜਾਈਏ ਮਹਾਰਾਜ ਦੇ ਚਰਨਾਂ 'ਚ, ਆਪਣਾ ਲੋਕ ਵੀ ਤੇ ਪਰਲੋਕ ਵੀ ਸਫਲ ਹੋਊਗਾ। ਕਰੋ ਸੇਵਾ ਵੱਧ ਤੋਂ ਵੱਧ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ ਹਾਜ਼ਰ ਨਾਜ਼ਰ ਉਹਨਾਂ ਦਾ ਪਹਿਰਾ, ਮੈਂ ਸਾਰੇ ਬਚਨ ਨਹੀਂ ਕਰਨੇ, ਸਭ ਉਹਨਾਂ ਦੀ ਕਿਰਪਾ ਹੈ। ਉਹਨਾਂ ਨੂੰ ਹਾਜ਼ਰ ਨਾਜ਼ਰ ਸਮਝਦੇ ਹਾਂ, ਬਾਬਾ ਵੀਰਮਦਾਸ ਜੀ ਮਹਾਰਾਜ ਨੂੰ ਹਾਜ਼ਰ ਨਾਜ਼ਰ ਸਮਝਦੇ ਹਾਂ, ਉਹਨਾਂ ਦੀ ਸੇਵਾ ਕਰੋ, ਫਿਰ ਤਾਂ ਆਪਣਾ ਭਲਾ ਹੋ ਸਕਦਾ। ਜੇ ਅਸੀਂ ਖਹਿੰਦੇ ਖਾਂਦੇ ਰਹਿ ਗਏ, ਜ਼ਿੰਦਗੀ 'ਚ ਕੁਛ ਨਹੀਂ ਪੈਣਾ। ਇਹ ਇਹ ਜਿਹੜੀਆਂ ਹੈਗੀਆਂ ਨਾ ਖਾਰਾਂ ਜੀਆਂ, ਇਹ ਖਾਰ ਦਾ ਦਿਖਾ ਜੇ ਪੈ ਜਾਵੇ ਨਾ ਕਿਤੇ ਖਾਰ, ਫਿਰ ਬੜੀਆਂ ਬੜੀਆਂ ਨਹਿਰਾਂ ਦਾ ਵੀ ਖਾਤਮਾ ਕਰ ਦਿੰਦੀ ਹੈ। ਇਹ ਖਾਰ ਹੈ ਨਾ ਜਿਹੜੀ, ਜੇ ਪੈ ਜਾਵੇ ਕਿਤੇ, ਆ ਖਾਲ ਨਹੀਂ ਜਾਂਦੇ, ਕਿਤੇ ਖਾਰ ਪੈ ਜਾਵੇ ਨਾ, ਇਹ ਫਿਰ ਖੇਤ ਨਹੀਂ ਭਰਦੇ ਹੁੰਦੇ, ਫਸਲਾਂ ਨਹੀਂ ਉੱਗਦੀਆਂ ਹੁੰਦੀਆਂ ਉੱਥੇ, ਉਹ ਤਾਂ ਰਾਹ 'ਚ ਹੀ ਪਾਣੀ ਹੋਰ ਹੀ ਪਾਸੇ ਲੰਘ ਜਾਂਦਾ। ਫਿਰ ਜਿਹੜੀਆਂ ਖਾਰਾਂ ਨੇ ਆਪਣੇ ਅੰਦਰ, ਇਹਨਾਂ ਨੂੰ ਛੱਡ ਕੇ ਮਹਾਰਾਜ ਦੇ ਗੁਣ ਗਾਈਏ। ਬਹੁਤ ਇੱਥੇ ਭਗਤ ਪਿਆਰੇ ਮਹਾਰਾਜ ਦੇ ਸੇਵਕ, ਪਤਾ ਨਹੀਂ ਕਿੰਨੀਆਂ ਕਿੰਨੀਆਂ ਭਾਵਨਾਵਾਂ ਤੁਹਾਡੇ ਆ ਬੈਠੇ ਹੋ ਸਾਰੇ ਪਰਿਵਾਰ, ਕਿੰਨੀ ਕੁ ਤੁਹਾਡੇ ਅੰਦਰ ਸ਼ਰਧਾ, ਭਾਵਨਾ, ਪ੍ਰੇਮ, ਬਸ ਮੈਂ ਦੱਸ ਹੀ ਨਹੀਂ ਸਕਦਾ, ਕੁਛ ਕਹਿ ਹੀ ਨਹੀਂ ਸਕਦਾ। ਜੁੜੇ ਰਹੋ ਭਾਈ, ਚੱਲੀ ਚੱਲੋ, ਇੱਕ ਦਿਨ ਮਹਾਰਾਜ ਤੁਹਾਨੂੰ ਸਾਰਿਆਂ ਨੂੰ ਭਾਗ ਲਾਉਣਗੇ। ਮਹਾਰਾਜ ਦੇ ਚਰਨਾਂ ਨਾਲ ਜੁੜ ਕੇ ਰਹੀਏ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਉਹ ਪਿਆਰ ਨਾਲ ਹੁਣ ਆਨੰਦ ਸਾਹਿਬ, ਉਸ ਤੋਂ ਬਾਅਦ ਮਹਾਰਾਜ ਅੱਗੇ ਅਰਦਾਸਾਂ ਬੇਨਤੀਆਂ ਹੋਣਗੀਆਂ। ਸਤਿਗੁਰ ਸਭਨਾਂ ਦਾ ਹੀ ਭਲਾ ਕਰਨ। ਪਰ ਨਾਲ ਉਹ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਨੂੰ ਯਾਦ ਕਰਦੇ ਹਾਂ। ਆਓ ਆਹ ਸ਼ਬਦ ਪੜ੍ਹੀਏ ਤੇ ਨਾਲ ਹੀ ਸਮਾਪਤੀ ਹੈ ਭਾਈ। ਅੰਤਰਜਾਮੀ ਪੁਰਖ ਵਿਧਾਤੇ, ਸ਼ਰਧਾ ਮਨ ਕੀ ਪੂਰੇ ਜੀ। ਅੰਤਰਜਾਮੀ ਪੁਰਖ ਵਿਧਾਤੇ, ਸ਼ਰਧਾ ਮਨ ਕੀ ਪੂਰੇ ਜੀ। ਅੰਤਰਜਾਮੀ ਪੁਰਖ ਵਿਧਾਤੇ, ਅੰਤਰਜਾਮੀ ਪੁਰਖ ਨਾਨਕ ਦਾਸ ਹੈ ਸੁਖ ਮੰਗੈ, ਨਾਨਕ ਦਾਸ ਹੈ ਸੁਖ ਮੰਗੈ। ਕਰ ਸੰਤਨ ਕੀ ਪੂਰੇ ਜੀ, ਕਰ ਸੰਤਨ ਕੀ ਪੂਰੇ ਜੀ। ਸ਼ਰਧਾ ਮਨ ਕੀ ਪੂਰੇ ਜੀ, ਸ਼ਰਧਾ ਮਨ ਕੀ ਪੂਰੇ ਜੀ। ਅੰਤਰਜਾਮੀ ਪੁਰਖ ਵਿਧਾਤੇ, ਸ਼ਰਧਾ ਮਨ ਕੀ ਪੂਰੇ ਜੀ। ਅੰਤਰਜਾਮੀ ਪੁਰਖ ਵਿਧਾਤੇ, ਸ਼ਰਧਾ ਮਨ ਕੀ ਪੂਰੇ ਜੀ। ਰਾਮ ਕਲੀ ਮਹਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਰਾਗ ਰਤਨ ਪਰਵਾਰ ਪਰੀ। ਕਹੈ ਨਾਨਕ ਆਨੰਦ ਹੁਆ, ਹਰ ਨਾਦਰ ਮੋ ਮੇਰੇ ਗੁਰੂ ਸਭ ਕਲਾ ਸਮਰੱਥ ਸੁਆਮੀ, ਸਾਚੇ ਸਾਹਿਬਾ, ਸਦਾ ਸਿਫਤ ਸਲਾਹ ਤੇਰੀ। ਕਹੈ ਨਾਨਕ ਸੱਚੇ ਸਾਹਿਬ, ਕਰ ਸ਼ਾਂਤ ਸੁਖ ਮਨ ਆਏ ਵਸਿਆ, ਸਦਾ ਕੁਰਬਾਨ ਆਪ ਕਹੈ ਨਾਨਕ ਸੁਣੋ ਸੰਤੋ, ਕਰ ਸੁਭਾਗੈ ਸਭ।